ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵਾ ਕੁ ਸੱਤ ਹੋ ਗਏ ਮਾਰਨਿੰਗ ਦੇ, ਤੇ ਝਾੜੂ ਝੂੜੂ ਇੱਧਰ ਹਜੇ ਸਾਰਾ ਪਿਆ ਹੈਗਾ। ਦੇਖੋ, ਆ ਟਰੈਕਟਰ ਧੋਤਾ ਸੀਗਾ, ਗ- ਗਿੱਲਾ ਹੋਇਆ ਪਿਆ। ਝਾੜੂ ਸਾਰਾ ਰਹਿੰਦਾ ਲਾਉਣ ਵਾਲਾ। ਸਾਡਾ ਖਾਣ ਪਕਾਉਣ ਦਾ ਕੰਮ ਨਿਬੜ ਗਿਆ। ਸੁਖਮਨ ਹੋਰੀਆਂ ਗਈਆਂ ਨੇ ਸੱਤ ਵਜੇ, ਕਿਉਂਕਿ ਅੱਜ ਬਣਾਏ ਸੀ ਪਰੌਂਠੇ ਤੇ ਸਾਰਿਆਂ ਨੇ ਗਰਮ ਗਰਮ ਖਾ ਲਏ। ਸਰਦਾਰ ਜੀਆਂ ਨੇ ਵੀ ਜਾਣਾ ਹੈਗਾ ਤੇ ਬੰਨ ਰਹੇ ਨੇ ਮੱਝਾਂ, ਕਿਉਂਕਿ ਜਦੋਂ ਸਭ ਨੇ ਜਾਣਾ ਹੁੰਦਾ ਫਿਰ ਛੇਤੀ ਛੇਤੀ ਕੰਮ ਦਾ ਨਿਬੜ ਹੋ ਜਾਂਦਾ ਵੀ ਹੋ ਜੇ ਹਨਾ। ਇਹ ਬੰਨ ਕੇ ਮੱਝਾਂ ਕੱਖ ਪਾਉਂਦੇ ਨੇਗੇ ਤੇ ਮੈਂ ਲਾਉਣੀ ਹੈਗੀ ਝਾੜੂ। ਤੇ ਰੋਟੀ ਸਾਰਿਆਂ ਨੇ ਖਾ ਲਈ, ਮੈਂ ਰਹਿਣੀ ਆ ਇਕੱਲੀ। ਤੇ ਬਸ ਭਾਂਡੇ ਮਾਂਜ ਕੇ ਫਿਰ ਮੈਂ ਝਾੜੂ ਚੱਕਦੀ ਹਾਂ, ਫਿਰ ਸਫਾਈਆਂ ਕਰ ਦੂੰਗੀ ਸਾਰੀਆਂ। ਪਹਿਲਾਂ ਮੱਝਾਂ ਥੱਲੋਂ ਸੰਭਰ ਦੂੰਗੀ, ਫਿਰ ਉਧਰੋਂ ਕੱਚਾ ਵਿਹੜਾ ਸੰਭਰ ਦੂੰ, ਫਿਰ ਜਾਣੀ ਕਿ ਦੂਜਾ ਸੰਭਰ ਦੂੰ, ਕਿਉਂਕਿ ਫਿਰ ਆਪਾਂ ਨੂੰ ਮੱਝਾਂ ਨਾਲ ਐਂ ਹੁੰਦਾ ਵੀ ਮੱਝਾਂ ਥੱਲੋਂ ਆਥਣ ਨੂੰ ਹਨਾ ਤਿੰਨ ਵਾਰ ਨੂੰ ਸੁੱਕ ਜੇ, ਸੁੱਕ ਤਾਂ ਜਾਂਦਾ ਹੀ ਆ ਵੈਸੇ, ਚੱਲ ਆਪਾਂ ਨੂੰ ਇਹੋ ਜਾਂਦਾ ਵੀ ਪਹਿਲਾਂ ਸੰਭਰ ਦਈਏ, ਉਧਰੋਂ ਮਗਰੋਂ ਸੰਭਰ ਲਾਂਗੇ। ਫਿਰ ਫਿਰ ਮੈਂ ਸੰਭਰਨ ਸਾਰ ਝਾੜੂ ਪੋਚ ਪੋਚਾ ਲਾਉਣ ਲੱਗ ਜਾਣੀ ਆ। ਵੱਡੇ ਪਸ਼ੂ ਕੁਛ ਨਹੀਂ ਕਹਿੰਦੇ, ਜਿਹੜੇ ਆ ਛੋਟੇ ਨੇ ਹਨਾ, ਚੂਣ ਭੂਣ ਜੀ, ਇਹ ਬੰਨਣੇ ਔਖੇ ਹੋ ਜਾਂਦੇ ਨੇ। ਇਹ ਹਜੇ ਚੁੰਗਦਾ ਹੈਗਾ।
ਪਾਣੀ ਪੀ ਲਾ, ਪਾਣੀ। ਪਿਓ ਪਿਓ।
ਦੂਜੀਆਂ ਸਾਡੀਆਂ ਝੋਟੀਆਂ ਵਧੀਆ ਸੀਲ ਨਿਕਲ ਗਈਆਂ, ਪਹਾੜੇ ਤੇ ਪੈ ਗਈਆਂ। ਇਹ ਮੱਝ ਪਹਾੜੇ ਤੇ ਨਹੀਂ ਪੈਂਦੀ, ਇਹ ਕੱਟਾ ਖਿੱਚਣਾ ਔਖਾ ਲੱਗਦਾ ਗਾ, ਬੰਨਿਆ ਨਹੀਂ ਜਾਂਦਾ।
ਪਿਓ ਪਿਓ।
ਧਾਰ ਚੋਣ ਵੇਲੇ ਵੀ ਊਂ ਵੀ ਭੱਜਦਾ ਜ਼ਿਆਦੇ ਆ।
ਪਿਓ ਪਿਓ, ਪਾਣੀ ਪੀ ਲਾ। ਪਿਓ ਪਿਓ ਪਿਓ।
ਇਹ ਨਹੀਂ ਪੀਂਦਾ ਹੁਣ, ਪਿਛਲੇ ਪਹਿਰ ਪੀਊ, ਬੰਨ ਦੋ। ਲੋ ਜੀ, ਸਰਦਾਰ ਜੀ ਬੰਨ੍ਹਦੇ ਨੇ ਮੱਝਾਂ ਤੇ ਆਪਾਂ ਕਰਦੇ ਹਾਂ ਹੋਰ ਕੰਮ ਕਰਨ ਵਾਲੇ। ਤੇ ਇਹੋ ਜਿਹੇ ਵੇਲੇ ਨਾ ਟੈਂਕੀ ਨਿੱਘੇ ਪਾਣੀ ਦੀ ਭਰ ਲੈਣੇ, ਫਿਰ ਸਾਰਾ ਦਿਨ ਆਰਾਮਦਾਰੀ ਕਰਦੇ ਹਾਂ। ਤੇ ਕਹਿੰਦੇ ਹੁਣ ਕੱਪੜੇ ਧੋਤੇ ਜਾਣਗੇ ਨੇ, ਮੱਝਾਂ ਪੀ ਮੱਝਾਂ ਪਾਣੀ ਪੀ ਲੈਣਗੇ ਨੇ, ਪੋਚੇ ਪੂਚੇ ਲੱਗ ਜਾਣਗੇ। ਸਵੇਰ ਵੇਲੇ ਸਾਫ ਸਫਾਈਆਂ ਦੇ ਤੇ ਕੱਪੜਿਆਂ ਦਾ ਕੰਮ ਜ਼ਿਆਦਾ ਹੋ ਜਾਂਦਾ, ਆਥਣ ਵੇਲੇ ਸਫਾਈਆਂ ਦਾ ਵੀ ਘੱਟ ਜਾਂਦਾ ਤੇ ਮੱਝਾਂ ਦਾ ਵੀ ਘੱਟ ਜਾਂਦਾ, ਕੱਪੜਿਆਂ ਦਾ ਵੀ ਘੱਟ ਜਾਂਦਾ। ਤੇ ਹੁਣ ਵਰਦੀਆਂ ਦੋ ਦੋ ਕੱਢ ਲਈਆਂ ਸੁਖਮਨ ਹੋਰੀਆਂ ਨੇ। ਹੁਣ ਮੈਂ ਵਰਦੀ ਵੀ ਸਵੇਰੇ ਧੋਣੀ ਹੁੰਨੀ ਆਂਗੀ, ਕਿਉਂਕਿ ਆਥਣੇ ਪੰਜ ਵਜੇ ਆਉਂਦੇ ਨੇ ਔਰ ਮੈਂ ਧਾਰਾਂ ਚੋਣੀ ਆਂਗੀ। ਫਿਰ ਧਾਰਾਂ ਚੋਣ ਚੋਣ ਰੋਟੀ ਦਾ ਟਾਈਮ ਹੋ ਜਾਂਦਾ, ਫਿਰ ਹਨੇਰਾ ਹੋ ਜਾਂਦਾ ਇੰਨੇ, ਫਿਰ ਮੈਂ ਇੱਕ ਟਾਈਮ ਹੀ ਧੋਣੀ ਆ ਕੱਪੜੇ। ਚਲੋ ਜੀ, ਆਪਾਂ ਤੁਹਾਨੂੰ ਦਿਖਾ ਦਈਏ ਬਾੜੀ। ਤੇ ਬਾੜੀ ਜਿਹੜੀ ਲਾਈ ਸੀ ਉਹ ਹਰੀ ਹੋ ਗਈ ਹੈ, ਥੋੜੇ ਜਿਹੇ ਸਿੱਧੇ ਹੋਏ ਨੇ, ਪਤਾ ਨਹੀਂ ਬੀ ਹਜੇ ਡੂੰਘੇ ਬੀਜ ਤੇ ਉਹਨੇ ਵਿਚਾਰੇ ਨੇ, ਉਹਨੂੰ ਇੰਨਾ ਉਹ ਨਹੀਂ ਹੈਗਾ, ਊਂ ਤਾਂ ਬਾੜੀ ਉਹ ਲਾਉਂਦਾ ਹੀ ਰਹਿੰਦਾ। ਤੇ ਇਹਦੇ ਵਿੱਚ ਨਾ ਜਿੱਥੋਂ ਸਿੱਧਾ ਬੀ ਹੈਗਾ ਉੱਥੇ ਵੀ ਹੋਰ ਪਾ ਦੇਵਾਂਗੇ। ਉਹ ਪਹਿਲਾਂ ਧਨੀਆ ਬਹੁਤ ਸੋਹਣਾ ਹੋਇਆ, ਉਹ ਪਹਿਲੇ ਪਾਸੇ ਆ ਧਨੀਆ, ਹਾਲੋਂ ਵੀ ਬਹੁਤ ਸੋਹਣੀ ਹੋਈ ਹੈਗੀ।
ਥੋੜੇ ਜਿਹੇ ਮੇਥੇ ਘੱਟ ਨਿਕਲੇ ਨੇਗੇ। ਤੇ ਆ ਜਿਹੜਾ ਪਸੇਤਾ ਧਨੀਆ ਬੀਜਿਆ, ਇਹ ਨਹੀਂ ਹੋਇਆ ਹੋਇਆ ਹੈਗਾ। ਉਹ ਗੇਤਾ ਤਾਂ ਹੋਰ ਵੱਡਾ ਵੱਡਾ ਹੋਇਆ ਪਿਆ, ਉਹਨੂੰ ਤਾਂ ਵਾਢਾ ਲਾ ਲਿਆ। ਇਹ ਨਹੀਂ ਹੋਇਆ, ਇਹਨੂੰ ਦੁਬਾਰੇ ਬੀਜਣਾ ਪਊਗਾ। ਲੋ ਜੀ, ਆਪਾਂ ਨੇ ਕੰਮ ਕਰ ਲਏ ਨੇ, ਆਪਾਂ ਬਹਿ ਗਏ ਧੁੱਪੇ। ਧੁੱਪੇ ਮੈਂ ਬਹੁਤ ਸਮਾਨ ਲੈ ਕੇ ਬੈਠੀ ਆਂਗੀ ਦੋ ਘੰਟਿਆਂ ਦਾ। ਭੈਣਾਂ ਕਹਿਣਗੀਆਂ ਇਹ ਜੇ ਕੀ ਸਮਾਨ ਲੈ ਕੇ ਬੈਠੀ, ਬਾਹਰ ਲੈ ਕੇ ਬੈਠੀ ਆਂ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਂਗੀ। ਤੇ ਸਰਦਾਰ ਜੀ ਗਏ ਹੋਏ ਨੇ, ਆਪਣਾ ਟਰਾਂਸਫਾਰਮ ਮੱਚ ਗਿਆ ਸੀਗਾ ਵੋਟਾਂ ਵੇਲੇ, ਉਹਨੂੰ ਪਿਛਲਾ ਪਾਣੀ ਤਾਂ ਲੱਗ ਗਿਆ ਸੀ ਜੀਰੀ ਨੂੰ। ਉਹ ਦੁਬਾਰਾ ਕਹਿੰਦੇ ਚੱਲ ਜਿਹੜਾ ਆਪਣੇ ਵੀ ਹੁਣ ਪਾਣੀ ਲਾਉਣਾ, ਕਹਿੰਦੇ ਕਣਕ ਨੂੰ ਹੀ ਪਾਣੀ ਲਾਵਾਂਗੇ, ਉਹ ਨਹੀਂ ਧਰਾਵਾਂਗੇ ਅੱਜ। ਹੁਣ ਫਿਰ ਕਣਕ ਨੂੰ ਪਾਣੀ ਲਾਉਣ ਵਾਲਾ ਹੋ ਗਿਆ ਜਿਹੜੀ ਇੱਧਰ ਬੀਜੀ ਸੀ ਗੇਤੀ, ਤੇ ਇਸ ਕਰਕੇ ਅੱਜ ਉਹ ਟਰਾਂਸਫਾਰਮ ਲੈ ਕੇ ਗਏ ਨੇ ਹਨਾ। ਜੱਟਾਂ ਨੂੰ ਤਾਂ ਆਹੀ ਸੰਦ ਸਮੇੜਾ, ਕਦੇ ਮੋਟਰ ਮੱਚ ਗਈ, ਟਰਾਂਸਫਾਰਮ ਮੱਚ ਗਿਆ। ਤੇ ਮੈਂ ਹੁਣ ਕੰਮ ਕਰੇ ਨੇਗੇ, ਮੈਸਾਂ ਤੋਂ ਬੰਨ ਗਏ ਸੀ, ਕੱਖ ਵੀ ਪਾ ਗਏ ਸੀਗੇ। ਤੇ ਅੱਠ ਵਜੇ ਨੌ ਵਜੇ ਗਏ ਨੇਗੇ, ਸਾਢੇ ਅੱਠ, ਤੇ ਬੱਚੇ ਸਕੂਲ ਵਗ ਗਏ ਹੈਗੀਆਂ ਜੀ। ਅੱਜ ਮੈਂ ਕੱਲੀ, ਸਾਰਾ ਤੱਕ ਸਾਫ ਸਫਾਈਆ ਕਰਿਆ ਪਿਆਗਾ ਸਾਰਾ। ਹੁਣ ਸਾਫ ਸਫਾਈਆ ਕਰਕੇ ਇੱਧਰ ਕੱਪੜੇ ਵੀ ਧੋਤੇ ਪਏ ਨੇ, ਉਹ ਸਾਰੇ ਬੈਠੀ ਨਹੀਂ ਦਿਖਾ ਤੇ। ਲੋ ਜੀ, ਉਧਰ ਸਾਰੇ ਕੱਪੜੇ ਵੀ ਧੋਤੇ ਗਏ। ਤੇ ਹੁਣ ਮੈਂ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੀ ਆ ਮੈਂ ਕੀ ਕੁਛ ਲੈ ਕੇ ਬੈਠੀ ਆ। ਲੋ ਜੀ, ਮਟਰ ਮੈਂ ਕੱਢ ਲਏ ਨੇਗੇ ਤੇ ਆ ਅਦਰਕ, ਆ ਹਰੀ ਮਿਰਚ। ਸਾਡੇ ਉਹ ਮੋਟੀ ਪੋਪਲਾ ਮਿਰਚ ਖਾਂਦੇ ਨਹੀਂ ਹੈਗੇ, ਉਹ ਮਿਰਚ ਅਚਾਰ ਨਹੀਂ ਸਵਾਦ ਜਾਂ ਨਹੀਂ ਬਣਦਾ, ਕੌੜੀ ਘੱਟ ਹੁੰਦੀ ਆ। ਸਰਦਾਰ ਜੀ ਕੌੜੀ ਮਿਰਚ ਭਾਲਦੇ ਨੇਗੇ। ਤੇ ਇਹ ਆਪਾਂ ਨੇ ਡੰਡੀਆਂ ਡੂੰਗਾਂਗੇ ਨੇ, ਇਹਦੇ ਵਿੱਚ ਚੀਰ ਪਾਵਾਂਗੇ ਤੇ ਨੇ ਆਪਾਂ ਆਦਾ ਛਿੱਲਾਂਗੇ ਨੇ ਚੀਰਾਂਗੇ ਅਚਾਰ ਲਈ। ਮਟਰ ਮੈਂ ਕੱਢ ਲਏ, ਆਲੂ ਤੇ ਪਿਆਜ਼ ਪੂਜ ਮੈਂ ਫੇਰ ਚੱਕ ਲਿਓ, ਪਹਿਲਾਂ ਇਹਨਾਂ ਨੂੰ ਨਿਮੇੜਦਾ ਕਿਉਂਕਿ ਹਜੇ ਮਿਰਚਾਂ ਗਿੱਲੀਆਂ ਨੇ, ਪਹਿਲਾਂ ਮੈਂ ਆਦਾ ਛਿੱਲੂੰਗੀ ਤੇ ਇਹੋ ਜਿਹਾ ਕੰਮ ਕਰਦੀ ਹਾਂ। ਲੋ ਜੀ, ਸਰਦਾਰ ਜੀ, ਭੂਆ ਜੀ, ਤੇ ਸਰਦਾਰ ਜੀ ਆਏ ਨੇ।
ਬਸ ਰਹਿਣ ਦੇ ਆ ਐਪੀ।
ਤੁਹਾਨੂੰ ਦੱਸਿਆ ਸੀ ਟਰਾਂਸਫਾਰਮ ਮੱਚ ਗਿਆ। ਤੇ ਆ ਭੂਆ ਆਪਣੀ ਵੱਡੀ ਤੁਸੀਂ ਜਾਣਦੀ ਹੋ। ਤੇ ਮੈਂ ਇਹੋ ਜਿਹਾ ਕੁਛ ਕਰੀ ਜਾਂਦੀ ਉਦੋਂ ਦੀ, ਆਦਾ ਵੀ ਸਿਲਤਾ, ਮਿਰਚਾਂ ਵੀ ਸਿਲਤੀਆਂ।
ਚਾਹ ਬਣਾਤੀ ਸੀ ਭੂਆ ਨੂੰ ਕਿ ਗੱਲਾਂ ਹੀ ਮਾਰੀ ਜਾਂਦੀ?
ਭੂਆ ਕਹਿੰਦੀ ਮੈਂ ਪੀ ਕੇ ਆਈ ਉਧਰ। ਹੁਣ ਕਹ ਭੂਆ ਇੰਨੇ ਘਰਾਂ ਦੀ ਭੂਆ ਹੈਗੀ, ਹੁਣ ਭੁੱਖ
ਹੂੰ।
ਹਾਂ।
ਨਹੀਂ ਰਹਿੰਦੀ। ਭੂਆ ਕਹਿੰਦੀ ਫੇਰ ਠਹਿਰ ਕੇ ਕਰ ਲਈ।
ਹੂੰ, ਆਪਣਾ ਅੱਛਾ ਵੀ ਆਪਾਂ ਪਿਆਓ ਨਾ ਹੈ, ਐਨੇ ਘਰਾਂ ਦੀ ਕਰਿਆ ਕਰੋ, ਆਪਾਂ ਪਿਆਓ ਨਾ।
ਨਾ ਨਾ, ਪਿਆਵਾਂਗੇ ਪਿਆਵਾਂਗੇ ਨੇ ਭੂਆ
ਛੱਡਦੀ ਨੀ ਮੈਂ।
ਹਾਂ।
ਕਹਿੰਦੀ ਕਹਿੰਦੀ ਫੇਰ ਪੀਉਂਗੀ, ਫੇਰ ਪੀਉਂਗੀ ਕਹਿੰਦੀ।
ਹਾਂ, ਕਿੱਥੇ ਛੱਡਦੀ ਆ? ਹੋਰ।
ਕਹਿੰਦੀ ਰੋਟੀ ਵੀ ਖਾ ਆਈ, ਚਾਹ ਵੀ ਪੀ ਆਈ। ਭੂਆ ਤੇ ਕਹਿੰਦੀ ਮੈਂ ਸੁਨੇਹਾ ਦੀ ਆਈ ਆ, ਨੌ ਵਾਲੀ ਤੇ ਆਈ ਆ ਭੂਆ।
ਨਾ ਆਈ ਤੇਰੀ।
ਨਾ, ਨੌ ਦਾ ਫਿਰ ਤਾਂ ਮੈਂ ਉਧਰੋਂ ਘਰੋਂ ਗਿਆ, ਨੌ ਵਜੇ ਤਾਂ ਮੈਂ ਹੈ ਹੀ ਤੇ ਉਦੋਂ।
ਬਸ ਤੇਰੇ ਮਗਰ ਹੀ ਆ ਗਈ ਕਿਤੇ।
ਬਸ ਤੇਰੇ
ਹੈ,
ਤੇਰੇ
ਮੰਗ ਰਹੀ ਆਈ ਹੋਣੀ।
ਮੈਂ ਨੌ ਵਜੇ ਤਾਂ ਉਧਰਲੇ ਘਰੋਂ ਆਇਆ।
ਮਗਰ ਹੀ।
ਇਹ ਕੀ ਕਰੀਏ ਜੀ, ਮੈਂ ਤਾਂ ਚੁੱਲ੍ਹਾ ਵਾਲਾ ਖਰਾਬ ਹੋਇਆ ਪਿਆ ਹੁਣ ਨਾ, ਇਹ ਕਹੀ ਜਾਂਦੇ ਨੇ ਪਤਾ ਨੀ ਤਾਂ ਮੈਂ ਤਾਂ ਇੱਧਰ ਮਾਂਗਰ ਕਰੀ ਬੈਠੀ ਸੀ, ਲਿਆਤਾ ਚੁੱਲ੍ਹਾ ਹੈ ਹੈ ਲੈ ਤੁਹਾਡੇ ਮੋਬਾਈਲ 'ਚ ਪੈਸੇ ਨੂੰ ਗੂਗਲ ਪੇ ਕਰਤੇ ਹੋਣੇ।
ਨਾ, ਮੈਂ ਕਦ ਲਿਆ? ਮੈਂ ਕਦ ਲਿਆ ਇਸ ਲਾ? ਐ ਮੋਬਾਈਲ 'ਚ ਧਰੇ ਪਏ ਨੇ।
ਹਮ?
ਮੈਨੂੰ ਆਉਣ ਆਉਂਦੇ ਹੀ ਬੁਝਾਰਤਾਂ ਪਾਉਣ ਲੱਗ ਗਿਆ, ਆਪਣਾ ਚੁੱਲ੍ਹਾ ਚੱਲਿਆ ਨਹੀਂ, ਆਪਣਾ ਫਲਾਨਾ ਨਾ ਖਰਾਬ। ਦੋ ਚੁੱਲ੍ਹੇ ਪਏ ਨੇ ਮੇਰੇ ਗਏ ਸਾਰੇ, ਦੋਨੇ ਨਹੀਂ ਚੱਲਦੇ ਹੈਗੇ। ਤੇ ਇਹ ਪਰਸੋਂ ਸਮਰਾਉਣ ਭੇਜੇ ਬੀਬੀ ਨੇ, ਹਵਾ ਮਾਰ ਕੇ, ਹਵਾ ਜੀ ਮਾਰਤੀ ਪੰਪ ਨਾਲ, ਦੋ ਸੌ ਰੁਪਈਆ ਲੈ ਲਿਆ, ਚੁੱਲ੍ਹਾ ਭੋਰਾ ਨਹੀਂ ਚੱਲਿਆ। ਮੇਰਾ ਜੀ ਜਿਹਾ ਪਿਆ ਗਾ। ਬਿਜਲੀ ਵਾਲਾ ਚੁੱਲ੍ਹਾ ਮੇਰਾ ਉਹ ਖਰਾਬ ਹੋ ਗਿਆ, ਸਿਲੰਡਰ ਵਾਲੇ ਚੁੱਲ੍ਹੇ ਦੋ ਨੇ, ਸਟੀਲ ਦਾ ਇੱਕ, ਤਿੰਨ ਚੁੱਲ੍ਹਿਆਂ ਵਾਲਾ ਉਹ ਖਰਾਬ ਹੋਇਆ ਪਿਆ। ਤੇ ਉੱਠ ਕੇ ਹੁਣ ਦੇਖਦੀ ਆ ਲਿਆਂਦਾ।
ਨੋ।
ਮੈਂ ਤਾਂ ਇਹਨੂੰ ਕਪੂਰ ਨਾਲ ਗੱਲਾਂ ਕਰਦੀ ਕਰਦੀ ਮਿਰਚਾਂ ਨਾ ਮਿਰਚਾਂ ਦੇ ਹੱਥ ਦੀ ਮੈਂ ਮੂੰਹ ਨੂੰ ਨਾ ਲੱਗ ਜਾਣ, ਮਗਰ ਹੱਥ ਕਰਕੇ ਇੱਧਰ ਪੈ ਗਈ ਆ ਝੋਲੇ ਦਾ ਸਰਹਾਣਾ ਲਾ ਕੇ। ਤੇ ਆ ਬਸ ਆ ਕੇ ਭੂਆ ਨਾਲ ਸੁੱਖ ਸਾਨ ਪੁੱਛ ਕੇ ਕਹਿਣ ਲੱਗਾ ਚੁੱਲ੍ਹਾ ਖਰਾਬ ਆ, ਆਪਣਾ ਚੁੱਲ੍ਹਾ ਖਰਾਬ ਆ, ਲਿਆਂਦਾ ਹੋਊਗਾ। ਦੇਖਦੇ ਆ ਉੱਠ ਕੇ ਤੇ ਲਿਆਂਦਾ ਲਿਆਂਦਾ ਭੂਆ। ਭੂਆ ਦਾ ਮੂੰਹ ਇੱਧਰ ਤੀ ਹਨਾ, ਤਾਂ ਹੀ ਭੂਆ ਐ ਕਹਿੰਦੀ ਤੀ ਅਹ ਫਿਰ ਨਵਾਂ ਲਿਆਓ।
ਮੈਨੂੰ ਤਾਂ ਪਤਾ ਹੀ ਨਾ, ਮੈਂ ਨਹੀਂ ਦੇਖਿਆ। ਨਾ।
ਮਤਲਬ ਭੂਆ ਨੂੰ ਦੇਖ ਲਿਆ ਹੋ, ਲਿਆਂਦਾ ਕਿ ਨਾ?
ਨਾ, ਮੈਂ ਤਾਂ ਦੇਖਿਆ ਨਹੀਂ ਜਾਂਦਾ ਮੈਨੂੰ।
ਮੈਂ ਕਿੱਥੋਂ ਲੈਂਦਾ? ਲੈ ਫਿਰ ਉਹੀ ਗੱਲਾਂ।
ਨਾ, ਮੈਂ ਤਾਂ ਪਤਾ ਨਹੀਂ।
ਹੈ ਭੂਆ, ਲਿਆਂਦਾ?
ਨਾ, ਮੈਂ ਤਾਂ ਦੇਖਿਆ ਨਹੀਂ।
ਤੇਰੀ ਨਿੱਕ ਤੋਂ ਇਹਦਾ ਮੂੰਹ ਸਾਹਮਣੇ ਤੀ, ਮੈਂ ਮੈਂ ਇੱਧਰ ਪਈ ਤੀ।
ਨਾ, ਮੈਂ ਆਏ ਆਏ ਨਹੀਂ, ਮੈਨੂੰ ਦੀਂਦਾ, ਜਾਲੀ ਚ ਨਹੀਂ ਦੀਂਦਾ। ਮੈਂ ਤਾਂ ਊਂ ਨਹੀਂ ਦੀਂਦਾ ਏਡੀ ਦੂਰ।
ਜਾਲੀ ਵਿੱਚ ਨਹੀਂ ਦਿੰਦਾ। ਅੱਛਾ, ਨਿਗਾਹ ਘੱਟ ਆ।
ਹੂੰ, ਹਾਂ, ਹੋਰ।
ਮੇਰਾ ਬੂਟ ਟੁੱਟ ਗਿਆ ਰੇ।
ਲੈਂਚ ਪਵਾ ਲਾਂਗੇ, ਹੁਣ ਠੰਡ ਉਤਰੀ।
ਦੇਖਾਂਗੇ।
ਟੁੱਟ ਗਿਆ ਤਾਂ।
ਮੈਂ ਕਹਿੰਦੀ ਨਹੀਂ ਖਾਣਾ।
ਕਬੀਲਦਾਰੀ ਹੈ ਬਈ, ਮੈਂ ਤਾਂ ਦੋ ਸੂਟਾਂ ਦੀਆਂ ਲੋਣਾ ਲਿਆਉਣ ਵਾਲੀਆਂ ਨੇ, ਕੱਲ ਨੂੰ ਕੜਾਹੀ ਚੜ ਜੂ।
ਆ ਦੇ, ਆ ਦੇ, ਆ ਟੁੱਟ ਗਈ।
ਸੂਟ ਸਿਲਾਈ ਕਰਾਉਣੇ ਨੇਗੇ, ਨਹੀਂ ਮੈਨੂੰ ਪੁਰਾਣੇ ਪਾਉਣੇ ਪੈਣਗੇ ਵਿਆਹ 'ਚ। ਆਵਣ ਨੇ ਆਮਨ ਨਾਲ ਵੀਡੀਓ ਕਾਲ ਲਾ ਲਈ, ਕਹਿੰਦੀ ਦੇਖਾਂ ਮੈਨੂੰ ਸੂਟ ਦਿਖਾ ਦੇ, ਕਹਿੰਦੀ ਕੀ ਆ ਘਰੇ ਪਈਆਂ ਹੋਣ ਲੋਣ।
ਟੁੱਟ ਵਿਚਾਰੇ।
ਇਹ ਤਾਂ ਤਾਂ ਬਹੁਤ ਚੱਲ ਗਏ ਜਦੋਂ ਆਪਾਂ ਜਦੋਂ ਆਪਣੇ ਬਲਜਿੰਦਰ ਕੋਲ ਗਏ ਸੀ ਤੁਸੀਂ ਇੱਥੇ ਹਨਾ, ਉਰੋਂ ਲਿਆਏ ਸੀ।
ਚੱਲੇ ਵਾਲੇ ਨੇ, ਪੰਜ ਸਾਲ ਹੋ ਗਏ ਇਹਨਾਂ ਨੂੰ। ਹਾਂ, ਉਦੋਂ ਲੈ ਤੀ। ਪੰਜ ਸਾਲ ਹੋ ਗਏ।
ਅਮ ਉਰੋਂ ਬਲਜਿੰਦਰ ਬਿਮਾਰ ਸੀ, ਉਰੋਂ ਗਏ ਸੀ ਫੌਜ ਚ ਉਹਨਾਂ ਕੋਲੇ।
ਚਾਰ ਹੋ ਗਏ ਕਿ ਪੰਜ? ਹੂੰ, ਉਦੋਂ ਲੈ ਤੀ ਮੈਂ।
ਤੇ ਆ ਆ ਗਏ ਮਾਸੀ ਦੇ ਚਾਚਾ, ਉਦੋਂ ਲਿਆਏ ਸੀ ਬੂਟ। ਦੇਖ ਲੈ, ਨਾ ਘਰੇ ਨਾ ਇਹਨਾਂ ਨੂੰ ਗੋਹੇ 'ਚ ਨਾ ਖੇਤ ਬੰਨੀ, ਜਮੀ ਨਹੀਂ ਲਾਹੇ। ਹੁਣ ਤਾਂ ਵਿਚਾਰਿਆਂ ਨੂੰ ਟੁੱਟਣਾ ਹੀ ਆ ਇਹ। ਜੇ ਮੇਰੇ ਆ ਜਾਣ ਬੂਟ ਨਾ, ਮੈਂ ਤੈਨੂੰ ਵਧੀਆ।
ਚਾਰ ਪੰਜ ਸਾਲ ਕੱਟ ਗਏ ਇਹ।
ਮੈਂ ਜਦੋਂ ਵੀ ਇਹ ਧੋਣੀ ਆ, ਬੁਰਸ਼ ਨਾਲ ਰਗੜ ਰਗੜ ਕੇ ਧੋਣੀ ਆ ਵੀ, ਤਾਂ ਵੀ ਵਧੀਆ ਚੱਲ ਗਈ। ਚਲੋ ਜੀ, ਆਪਾਂ ਫੇਰ ਮਿਲਦੇ ਆ। ਦੇਖਦੀ ਆ ਮੈਂ ਉੱਠ ਕੇ ਵੀ ਕੁਛ ਲਿਆਂਦਾ ਕਿ ਨਾ ਲਿਆਂਦਾ।
ਕੀ ਦੇਖਣ ਜਾਨੀ ਐ?
ਮੈਂ ਕੀ ਆ ਲਿਆਂਦਾ ਪਿਆ ਹੋਵੇ।
ਜਿਹੜਾ ਲਿਆਂਦਾ ਹੀ ਨਹੀਂ।
ਪਰ ਆ ਸੂਟਾਂ ਨਹੀਂ, ਸੂਟਾਂ ਕਰਕੇ ਨਹੀਂ, ਸੂਟਾਂ ਦੀ ਲੋੜਾਂ ਨੂੰ ਕਾਇ ਦਿਨ ਹੋ ਗਏ ਕਹੀ ਜਾਂਦੀ ਨੂੰ। ਭੂਆ ਤੇ ਮੰਜਾ ਮੈਂ ਖਿੱਚਦਾ ਨੀ ਭੂਆ ਮੰਜਾ। ਤੇ ਆਹ ਉੱਤੇ ਮੇਰਾ ਸੂਟ ਪਾਇਆ ਪਿਆ, ਤਾਂ ਹੁਣ ਮੈਂ ਸੂਟ ਵੀ ਦਿਖਾਉਣੀ ਆ, ਇਹਦੇ ਨਾਲ ਦੀ ਲੋਨ ਲਿਆਉਣੀ ਆ। ਵਿਆਹ ਦੇਖ ਲੈ, ਕੱਲ ਨੂੰ ਕੜਾਹੀ ਚੜ ਜੂ, ਮੇਰੇ ਸੂਟਾਂ ਦੀ ਲੋਣਾ ਨਹੀਂ ਆਈਆਂ। ਲੈ ਇੱਕ ਆ ਤੇ ਇੱਕ ਆ।
ਨੇੜੇ ਕਢਾਈ ਦਿਖਾ, ਹੈਂਡ ਵਰਕ ਦਾ।
ਜਮੀ ਵਧੀਆ ਨਹੀਂ।
ਵਧੀਆ ਨੀ? ਦੇਖੀ, ਇਹਦੇ ਨਾਲ ਲੋਣਾ ਲਿਆ ਦਿੰਦੇ।
ਮੈਨੂੰ ਲਾਉਣਾ ਦਾ ਕੀ ਪਤਾ ਹੈ?
ਤੁਸੀਂ ਲਿਆ ਦੋ ਹੁਣ, ਮੈਂ ਜੁੱਤੀ ਪਵਾ ਕੇ ਲਿਆ ਮੇਰੇ ਭਾਬੀ।
ਪੈਸੇ ਨਹੀਂ ਹੈਗੇ, ਚੁੱਲ੍ਹੇ ਤੇ ਲੱਗ ਗਏ।
ਆ ਚੁੱਲ੍ਹੇ ਤੇ ਫਿਰ ਕਿੱਥੋਂ ਆ ਗਏ ਚੁੱਲ੍ਹੇ ਬਿਨਾਂ ਸਾਰ ਦਾ ਨਹੀਂ, ਸੂਟਾਂ ਬਿਨਾਂ ਨਹੀਂ, ਚੁੱਲ੍ਹੇ ਬਿਨਾਂ ਤਾਂ ਸਰ ਜਾਣਾ।
ਚੁੱਲ੍ਹੇ ਤੇ ਲੱਗ ਗਏ।
ਮੈਂ ਤਾਂ ਅੱਜ ਮੈਂ ਬਿਜਲੀ ਵਾਲਾ ਚੁੱਲ੍ਹਾ ਲਿਆਉਂਗੀ, ਮੈਂ ਤਾਂ ਅੱਜ ਬਿਜਲੀ ਵਾਲਾ ਚੁੱਲ੍ਹਾ ਲਿਆਉਂ। ਦੋ ਪਹਿਲਾਂ ਉਹਦਾ ਨਾ ਵਿੱਚ ਵਟਾ ਲੈਂਦੇ, ਪੁੱਛ ਲਾਉਂਦੇ, ਕੱਟ ਲੈਣ ਦੇ ਹੈ।
ਤੂੰ ਕਟਾਇਆ, ਤੂੰ ਕਟਾਇਆ।
ਲੈ ਹੁਣ ਮੈਂ ਜਾਊਂਗੀ ਹੈ।
ਹੁਣ ਹਜ਼ਾਰ ਰੁਪਈਏ ਦਾ ਆਇਆ।
ਹਜ਼ਾਰ ਰੁਪਏ ਦਾ ਉਹ ਫਿਰ ਦੇ ਤੂੰ ਲੈਤਾ ਹੋ।
ਹੂੰ। ਲੈ ਫਿਰਦੇ ਤੇ ਕਿ ਉਹਦੇ ਨਾਲ ਦਾ ਸਟੀਲ ਦਾ ਪਹਿਲਾਂ ਨਾਲ ਦਾ।
ਫਿਰ ਦੂਜੀ ਲਿਆਉਂਦੇ ਵਧੀਆ ਚ।
ਉਹ ਬਸ ਮੈਂ ਕਿਹਾ ਬਾਤੇ ਦਾ ਲੈ ਜਾ, ਵਧੀਆ ਹੀ ਕਰਨਾ।
ਕੋਠੀ ਪਾ ਕੇ ਲਿਆਵਾਂਗੇ ਬਸ ਵਧੀਆ ਸੋਹਣੀ ਦਾ।
ਹੂੰ। ਮੈਂ ਸਟੀਲ ਦੀ ਦਾ ਹੀ ਲੈ ਆਇਆ, ਮੈਂ ਚਲਾ।
ਦੇਖਦੀ ਐ ਇਹ ਤਾਂ ਵੀ ਕਹੇ ਜਾਗਾ ਸਟੀਲ ਦਾ ਕਹੇ ਤਾਂ ਖੋਲੇ ਤੇ ਪਤਾ ਲੱਗੂ
ਸਟੀਲ ਦਾ ਹੈ, ਸਟੀਲ ਦਾ,
ਹੈ। ਆਹ ਤਾਂ ਪੰਦਰਾਂ ਸੌ ਲੈਤਾ ਹੀ ਤੈਨੂੰ ਚੁੱਲ੍ਹਿਆਂ ਔਰ ਫਿਰਦਿਆਂ ਤੂੰ
ਸਟੀਲ ਦਾ ਹੈ।
ਤਿੰਨ ਚੁੱਲ੍ਹਿਆਂ ਵਾਲਾ। ਮਾਂ ਚ ਚਾਰ ਚੁੱਲ੍ਹਿਆਂ ਵਾਲਾ ਗੁਰਮੀਤ ਕਿਆ ਨਾਲ ਦਾ ਅਮਰਤ ਨੇ ਲਿਆਂਦਾ ਜਿਹੇ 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 ਲਿਆਉਂਦੇ ਆ
ਚਾਰ ਵਾਲਾ ਚਾਰ ਹਜ਼ਾਰ ਦਾ ਦੀ ਉਹ, ਚਾਰ ਹਜ਼ਾਰ ਦਾ।
ਹੈ। ਇਹ ਇਹ ਕਿੰਨੇ ਦਾ?
ਓਹੋ, ਚਾਰ ਚੁੱਲ੍ਹਿਆਂ ਵਾਲਾ। ਚਾਰ ਵਾਲਾ ਹੀ ਕਰਨਾ, ਮੈਂ ਵੀ ਨਹੀਂ ਲਿਆ ਤਾਂ।
ਇਹ ਕਿੰਨੇ ਦਾ?
ਹਜ਼ਾਰ ਰੁਪਈਏ ਦਾ
ਨਾ ਹਜ਼ਾਰ ਰੁਪਏ ਤਾਂ ਨਹੀਂ ਮਹਿੰਗਾ। ਚੱਕਿਆ ਗੱਤਾ
ਆ, ਪੈਰ ਕਸਣ ਨਾਲ ਨੇ ਦੇ ਪੈਰ।
ਹੈ। ਆ ਚੱਕ ਦੇ ਗੱਤਾ, ਚੱਕ ਦੇ, ਫਿਰ ਚੱਕ ਲੈਂਦੇ, ਪਰ ਪਰ ਇਸ ਤਰ੍ਹਾਂ ਡਿੱਗ ਜਾ।
ਇਹਨੂੰ ਵੀ ਵਿੱਚ ਪਾ ਕੇ ਮੁੜਿਆ ਦੂਜੇ ਨੂੰ।
ਭੂਆ ਵੀ ਚੁੱਲਦੀਆਂ ਛੱਡੀ ਜਾਂਦੀ ਆ।
ਉਹ ਵਿੱਚ ਕਾਰਡ ਕੱਟ ਲੈਣਗੇ ਯਾਰ, ਪੰਜ ਸੌ ਦਾ ਕੱਢਣਗੇ ਤੇ ਦਸ ਪਾ ਕੇ ਉਹੀ ਦੇ ਦੇਣਗੇ ਕਰ ਦੇਗਾ।
ਮੈਂ ਤਾਂ ਆਪ ਕਹਿਣੀ ਆ ਕਿ ਵੀ ਜਾਂ ਦੋ ਪਏ ਨੇ, ਇੱਕ ਸਟੀਲ ਦਾ ਪਿਆ, ਇੱਕ ਆ ਪਿਆ, ਦੋਨਾਂ ਨੂੰ ਵਿੱਚ ਲੈ ਜਾਂਦੇ। ਖੇਤ ਰੱਖਣ ਦੀ ਸਲਾਹ ਹੋ ਚਾਹ ਤੇ ਕਰਨ ਨੂੰ ਝੋਟਾਂ ਚ ਹੈ। ਹਾਂ,
ਖੇਤ ਕੀ ਕਰਾਉਣਾ ਇਹ ਤੋਂ?
ਵਾਹਿਗੁਰੂ ਪਰਮਾਤਮਾ ਅਈਆਂ ਇਹ ਚੀਜ਼ਾਂ ਦਵਾਉਂਦਾ ਰਹੀਂ।
ਉਹ ਚਾਰ ਹਜ਼ਾਰ ਦਾ ਸੀ, ਮੈਂ ਉਹ ਨਹੀਂ ਲਿਆ। ਮੈਨੂੰ ਮੈਂ ਕਿਹਾ ਚਾਰ ਵਾਲਾ ਕੀ ਕਰਨਾ,
ਪਤਾ ਨਹੀਂ ਰਾਜੀ ਵਾਲੇ ਨੇ ਵੀ ਲਿਆਂਦਾ, ਪਤਾ ਨਹੀਂ ਕਿੰਨੇ ਦਾ ਲਿਆਂਦਾ, ਚਾਰ ਦਾ ਲਿਆਂਦਾ ਤਾਂ ਕਿੰਨੇ ਦਾ ਲਿਆਂਦਾ।
ਚਾਰ ਵਾਲਾ।
ਨਾ ਰਾਜੀ ਵਾਲਾ ਤਿੰਨ ਵਾਲਾ ਭਾਈ ਮੈਂ ਕਿਹਾ ਜਾਜ ਨਹੀਂ ਆਵਣਾ ਜੱਸੀ ਭਾਈ ਪੈਰਾਂ ਵਾਲਾ ਚੁੱਲ੍ਹਾ। ਮੈਂ ਫਿਰ ਜਦੋਂ ਫੋਨ ਕਰਦੀ ਮੈਂ ਭੁੱਲ ਜਾਂਦੀ, ਜੇ ਵੀਡੀਓ ਦੇਖਦੀ ਹੁਣ ਜਾ ਕੇ ਬਣਾਉਣੇ ਵੀ ਚਾਹ ਪਾਣੀ ਪੱਤ ਖੜਦਿਆਂ ਕੋਲ ਰੋਟੀ ਰੋਟੀ ਬਣਾਉਣੀ, ਪਰ ਖਿਆਲ ਨਹੀਂ ਕੀਤਾ ਉਹਨਾਂ ਨੇ ਵੀ ਲਿਆਂਦਾ। ਦੋ ਸਾਲ ਹੋ ਗਏ ਉਹਨਾਂ ਨੂੰ ਲਿਆਂਦੇ ਨੂੰ।
ਐ ਕਬੀਲਦਾਰੀ ਚ ਐ ਨਹੀਂ ਪਤਾ ਕਿਹੜੇ ਵੇਲੇ ਚੀਜ਼ ਖਰਾਬ ਹੋ ਜੇ ਹਨਾ, ਐ ਪੈਸੇ ਲਾਏ ਹੈ ਨਾ।
ਇਹਦੇ ਨਾਲ ਦਾ ਹੀ ਇਹ। ਇਹਦੇ ਨਾਲ ਦਾ ਇਹ।
ਉਦੋਂ ਤਾਂ ਵਧੀਆ ਹੈ, ਵਧੀਆ ਚੱਲੂ ਤਾਂ।
ਵਧੀਆ ਚ।
ਹਜ਼ਾਰ ਦਾ ਤਾਂ ਇਹ ਕਾਹਨੂੰ ਆ। ਮੈਨੂੰ ਐ ਕਹਿਣੇ ਵੀ ਤੁਸੀਂ ਐ ਕਹੋਗੇ ਪੈਸੇ ਲਾਈ ਹੈਗਾ ਤਾਂ ਇਹ ਮਹਿੰਗਾ।
ਯਾ
ਉਹਨਾਂ ਦਾ ਪਤਾ ਨਹੀਂ ਪੱਚੀ ਸੌ ਦਾ, ਪਤਾ ਨਹੀਂ ਤਿੰਨ ਹਜ਼ਾਰ ਦਾ ਆਇਆ ਤੇ ਐਂ ਜਿਹਾ ਆਇਆ ਸੀ ਕੁਛ
ਆ ਦੇ ਦੇਖ ਲੈ ਵੇਲ।
ਹੈਂ।
ਆਹ ਸੀ ਵੇਲ ਦੇਖ ਲੈ ਲੈ।
ਦੇਖੋ ਬੱਤੀ ਸੌ ਦਾ। ਫੇਰ ਲੈ ਫੜ, ਗਾਰੰਟੀ ਵੀ ਹੋਊ ਇਹਦੀ।
ਦੋ ਸਾਲ ਦੀ।
ਇਹ ਵੀ ਐਂ ਚੱਲਦਾ।
ਹਾਂ।
ਉਹ ਡੱਬੀ ਆਈ ਦੱਸ ਕੂੜਾ ਖੰਡੀ ਜਾਂ। ਹਾਂ, ਮੈਂ ਤਾਂ ਹੱਥ ਵੀ ਐਂ ਕਰਕੇ ਰੱਖਦੀ ਆ ਮਾਂ, ਫੇਰ ਹੀ ਮਾਂਜੂ। ਪਹਿਲਾਂ ਚਾਰ ਦਾ ਕੰਮ ਨਿਬੇੜ ਹੀ ਲਵਾਂ। ਲੋ ਜੀ, ਆਪਾਂ ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ ਨੂਣ। ਥੋੜਾ ਜਿਹਾ ਨੂਣ ਜ਼ਿਆਦਾ ਹੀ ਪਾਵਾਂਗੇ ਕਿਉਂਕਿ ਆਪਾਂ ਇਹਦੇ ਵਿੱਚ ਮਿਰਚ ਨਹੀਂ ਪਾਉਂਦੇ, ਅਮ ਕੌੜੀਆਂ ਵਾਲੀਆਂ ਨੇ ਮਿਰਚਾਂ।
ਇੰਨੀਆਂ ਕੌੜੀਆਂ ਕੋ ਪਾਈਆਂ ਨੇ ਫਿਰ?
ਭੂਆ ਭੂਆ ਕਹਿੰਦੀ ਕਹਿੰਦੀ ਇੰਨੀਆਂ ਕੌੜੀਆਂ ਭਾਈ ਅਸੀਂ ਤਾਂ ਕਦੇ ਨਹੀਂ ਪਾਈਆਂ, ਕਹਿੰਦੀ ਇਹ ਤਾਂ ਕੁਲਵੀਰ ਨੂੰ ਹੀ ਰੱਖਦੀ। ਉਹ ਮਿਰਚਾਂ ਨੇ ਜੀ ਜਿਹੜੀਆਂ ਵਿਆਹ 'ਚ ਹਲਵਾਈ ਨਹੀਂ ਲਿਖਦੇ ਹੁੰਦੇ, ਇਹ ਤਾਂ ਉਹ ਮਿਰਚਾਂ ਦੇ ਅਚਾਰ ਖਾਂਦੇ ਸੀ ਸਿਆਲੋ ਸਿਆਲ।
ਨਾ ਭਾਈ, ਸਾਡੇ ਮਿਰਚਾਂ ਲੱਗੀਆਂ ਹੋਈਆਂ, ਅਸੀਂ ਕਰਾਉਣੀਆਂ ਕੌੜੀਆਂ।
ਤੇ ਥੋੜੇ ਜਿਹੇ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ, ਮਿਰਚ ਨਹੀਂ ਪਾਉਂਦੇ ਕਿਉਂਕਿ ਮਿਰਚ ਬਾਹਲੀ ਕੌੜੀ ਹੈਗੀ। ਭੂਆ ਤਾਂ ਕਹਿੰਦੀ ਨਾ ਨੀ ਭੈਣੇ, ਤੁਹਾਨੂੰ ਤੁਸੀਂ ਕਹਿੰਦੀ ਇੰਨੀ ਮਿਰਚ ਖਾ ਲਓਗੇ। ਤੇ ਅਸਾਂ ਸਾਨੂੰ ਕਮੈਂਟ ਵੀ ਆਉਂਦੇ ਹੁੰਦੇ ਨੇ, ਤੁਸੀਂ ਮਿਰਚ ਵੱਧ ਖਾਂਦੇ ਹੋ, ਅਸੀਂ ਤਾਂ ਹੀ ਮਿਰਚ ਸਾਡੇ ਛੋਟੇ ਚਾਰ ਬਾਹਲਾ ਲੱਗਦਾ ਸਾਡੇ ਚਾਰ। ਇਸ ਤਾਂ ਚਾਹੇ ਸਬਜ਼ੀ ਹੈਗੀ ਹੈ ਚਾਹੇ ਨਾ ਹੈਗੀ ਹੈ, ਤੇ ਅਸੀਂ ਤਾਂ ਨਾ ਚਾਰ ਨਾਲ ਲੈਣਾ ਹੀ ਲੈਣਾ, ਚਾਹੇ ਸਬਜ਼ੀ ਹੈ ਚਾਹੇ ਨਾ ਹੈ।
ਮੈਂ ਤਾਂ ਰਾਤ ਦੇ ਅੱਜ ਦੋ ਔਲੇ ਖਾ ਕੇ ਆਈ ਹਾਂ। ਮੈਂ ਕਿਹਾ ਔਲੇ ਖਾਣ ਨੂੰ ਜੀ ਕਰਦਾ ਸੀ, ਮੈਂ ਕਿਸੇ ਲੈ ਕੇ ਖਾਵਾਂ। ਹੁਣ ਮੈਂ ਧਰਤਾ, ਮੈਂ ਕਿਹਾ ਇੱਕ ਹੋਰ ਦੇ,
ਫੇਰ
ਇੱਕ ਹੋਰ ਦੇ ਮੈਂ ਕਿਹਾ।
ਤੁਸੀਂ ਪਾਇਆ ਨਹੀਂ?
ਪਾਏ ਨਹੀਂ ਅਸੀਂ।
ਤੇ ਲੋ ਜੀ, ਆਪਾਂ ਰਲਾ ਰਲਾ ਹੀ ਪਾ ਦੇਣੇ ਹੈਗੇ।
ਹੁਣ ਹੁਣ ਤਾਂ ਜ਼ੋਰ ਹੋ ਗਿਆ ਔਲਿਆਂ ਦਾ।
ਫਿਰ ਥਾਲ ਥੋੜਾ ਛੋਟਾ ਗਾ, ਫਿਰ ਵਿੱਚ ਪੀਪੀ ਦੇ ਐ ਰਲਾ ਲਾ। ਹੁਣ ਨੀ ਆ ਚੱਕਦੀ ਮੈਂ। ਇਹ ਜੇ ਸਿਰਕਾ ਆ ਜੇ ਤਾਂ ਬਾਹਲੀ ਕੌੜੀ ਮਿਰਚ ਹੋਈ ਫਿਰ ਤਾਂ ਭੁਰਕ ਪਾ ਲਾਂਗੇ।
ਡੋਲਦੀ ਕਿਉਂ ਐ?
ਸਾਡੇ ਤਾਂ ਸਿਰਕਾ ਵੀ ਪਾਇਆ ਪਿਆ, ਸਾਡੇ ਤਾਂ ਸਿਰਕਾ ਵੀ ਪਾਇਆ ਪਿਆ, ਸਿਰਕਾ ਵੀ ਪਾਇਆ ਪਿਆ ਸਾਡੇ ਤਾਂ ਲਾਲ ਮਿਰਚਾਂ 'ਚ।
ਇਹ ਮੈਂ ਧੋ ਕੇ ਪਾ ਦੂੰ ਸੁਕਾ ਕੇ ਦੁਬਾਰੇ ਚਾਰ ਉਹ 'ਚ ਸਬਜ਼ੀ ਚ ਪਾ ਲਾਂਗੇ ਹੈ, ਧੋ ਲਾਂਗੇ।
ਕੌੜੀਆਂ ਵਾਲੀਆਂ ਨੇ ਵੀ ਮੈਂ ਤਾਂ ਆਪ ਖੇਤ ਲੱਗੀਆਂ ਹੋਈਆਂ ਤੇ
ਫੇਰ ਤੁਸੀਂ ਮਿਰਚ ਘੱਟ ਖਾਂਦੇ ਹੋ, ਅਸੀਂ ਤੇਜ਼ ਖਾਂਦੇ ਹਾਂ ਭੂਜੀ ਮਿਰਚ।
ਆ ਦਾਲ ਪਾਣੀ 'ਚ ਤੁਸੀਂ ਵਧੀਆ ਵਧੀਆ ਹੁੰਦੀ ਹੈ।
ਇਹ ਧੋ ਕੇ ਪਾ ਦੂੰ ਮੈਂ ਬਾਅਦ ਚ ਚੱਕ ਕੇ, ਸੁਕਾ ਕੇ ਸਬਜ਼ੀ ਚ ਪਾ ਲਾਂਗੇ। ਸਬਜ਼ੀ ਤਾਂ ਦੋ ਤਿੰਨ ਕੀ ਵਾਧੂ ਨੇ। ਲੋ ਜੀ, ਚਾਰ ਪੈ ਗਿਆ।
ਇਹ ਆਪਾਂ ਧੋ ਕੇ ਨਾ ਸਭ ਉਹ ਚ ਪਾ ਲਾਂਗੇ, ਸਬਜ਼ੀ ਚ, ਮਸਾਲੇ ਚ ਗ੍ਰਾਈਂਡ ਕਰ ਲਾਂਗੇ। ਤਾਂ ਜੱਟ ਦੀ ਕਬੀਲਦਾਰੀ ਆ ਹੈ ਜੀ, ਕਬੀਲਦਾਰੀ ਇਹਨੂੰ ਕਹਿੰਦੇ ਨੇ,
ਵਧੀਆ, ਮੈਂ ਤਾਂ ਮਸਾਂ ਲੈ ਕੇ ਆਇਆ। ਮੈਂ ਤਾਂ ਲਾ ਹੁਣ ਦੀ ਹੈਗੀ ਵੀਡੀਓ ਦੀ ਹੋ ਗਈ ਦੇਖੀ। ਫੜ ਲਾ ਕੁਛ।
ਕਬੀਲਦਾਰੀ ਇਹਨੂੰ ਕਹਿੰਦੇ ਨੇ। ਕੀ ਫੜਾ,
ਕੀ ਦੇਖ ਲੈ।
ਕੀ ਫੜਾ? ਆਹ ਚ ਕੀ ਹੈ? ਪਹਿਲਾਂ ਤਾਂ ਆਹ ਫੜਾ। ਕੀ ਹੈ ਚ?
ਖਾਣ ਨੂੰ ਹੈ।
ਖਾਣ ਨੂੰ ਤਾਂ ਮੈਨੂੰ ਊਈਂ ਲਿਆ ਕੇ ਦਿੰਦੇ ਤੁਸੀਂ ਕੁਛ।
ਹੂੰ, ਆ ਖਾਣ ਨੂੰ ਹੀ ਹੈ ਸਾਰਾ। ਆ ਮਗਰ ਬੋਰੀ ਪਈ ਹੈ ਖਾਲੀ।
ਇਹ ਖਾ ਕੇ ਅੱਗੇ ਮੈਂ ਮੋਟੀ ਘੱਟ ਆ, ਹੋਰ ਮੋਟੀ ਹੋ ਜਾਊਂਗੀ। ਜਿੰਨੇ ਜਿੰਨਾ ਚਿਰ ਆਪਾਂ ਵਿਆਹ 'ਚ ਨਹੀਂ ਜਾਂਦੇ, ਪੈਸੇ ਲਾਈ ਜਾਵਾਂਗੇ, ਲਾਈ ਜਾਵਾਂਗੇ। ਤੇ ਮੇਰੇ ਤਾਂ ਨਾ ਲੋਨ ਇੱਕ ਸੂਟ ਨਾਲ ਦੀ ਫੇਰ ਨਹੀਂ ਮਿਲੀ, ਆਹ ਕਲਰ ਨਹੀਂ ਮਿਲਿਆ ਹੈਗਾ, ਆਹ ਵੀ ਬਦਲਮਾ ਕਲਰ ਮੈਂ ਤੁਹਾਨੂੰ ਦਿਖਾਉਣੀ ਆਂਗੀ। ਆਹ ਲਵੈਂਡਰ ਨਹੀਂ ਮਿਲਿਆ ਹੈਗਾ ਲੋਨ, ਆਹ ਫਰਕ ਨਾਲ ਉਹ ਤਾਂ ਚੱਲ ਥੱਲੇ ਲੱਗ ਹੀ ਜਾਊਗੀ। ਤੇ ਆਹ ਤਾਂ ਮੈਂ ਸਾਰੇ ਫਿਰ ਗਈ, ਇਹਦੇ ਨਾਲ ਤਾਂ ਲੋਨ ਹੀ ਨਹੀਂ ਮਿਲੀ ਹੈਗੀ। ਦੇਖੋ ਜੇ ਕੱਲ ਨੂੰ ਆਈ। ਇਹ ਲੋਨ ਲਿਆਂਦੀ ਹੈ। ਤੇ ਹੁਣ ਤੁਹਾਨੂੰ ਦਿਖਾਉਣਾ ਸ਼ਾਪਿੰਗ ਬੂਟਾਂ ਦੀ ਕਰੀ ਹੋਈ। ਸੁਖਮਨ ਹੋਰੇ ਤੋਂ ਉੱਧਰ ਲੈ ਆਈਆਂ ਸੀ, ਸਾਨੂੰ ਉਦੋਂ ਨਾ ਟਾਈਮ ਨਹੀਂ ਲੱਗਿਆ ਹੈਗਾ। ਆਹ ਕੁਰਸੀ ਟੁੱਟੂ, ਇੱਕ ਸਵੇਰੇ ਤੋੜਤੀ, ਇੱਕ ਹੁਣ ਟੁੱਟੂ, ਉੱਤੇ ਨੀਵੇਂ ਥਾਵੇਂ ਟੁੱਟ ਪਈ ਹੈ।
ਨਹੀਂ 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 ਟੁੱਟਦੀ।
ਆਹ ਹੈਗੇ ਨੇ ਜੀ ਸਰਦਾਰ ਜੀਆਂ ਦੇ ਬੂਟ। ਅਸੀਂ ਤਾਂ ਇਹ ਜੀ ਪਾ ਕੇ ਜਾਂਦੇ ਹੁੰਦੇ ਹਾਂ, ਗਰਮ ਬੂਟ। ਤੇ ਇਸ ਤਰ੍ਹਾਂ ਮੁੜਦੇ ਨੇ, ਪੋਲੇ ਨੇ, ਸਾਡੇ ਤਾਂ ਪੈਂਦੇ ਨਹੀਂ ਪਤਾ ਨਹੀਂ। ਤੇ ਹਜੇ ਸਾਡਾ ਸਾਰਾ ਕੰਮ ਪਿਆ ਹੈ, ਬੱਚੇ ਪਤਾ ਨਹੀਂ ਸ਼ਾਪਿੰਗ ਕਰਨ ਦੇ ਅੱਧੀ ਰਾਤ ਨੂੰ ਹਨੇਰਾ ਕਵੇਲਾ ਹੋ ਜਾਂਦਾ ਕੰਮਾਂ ਨੂੰ ਵੀ। ਆ ਮੇਰੇ ਰਕਾਬੀ ਕਾਲੇ ਰੰਗ ਦੀ, ਮੈਂ ਕਦੇ ਨਹੀਂ ਕਾਲਾ ਰੰਗ ਲੈਤਾ, ਰਕਾਬੀ ਦਾ ਐਤਕੀ ਲਿਆਈ। ਇਹ ਹੈਗੀ ਜੀ ਮੇਰੀ ਰਕਾਬੀ, ਹਜੇ ਸੌਦਾ ਹੋ ਪਿਆ ਸਾਂਭਣ ਵਾਲਾ, ਹੁਣ ਰਾਤ ਨੂੰ ਸਾਂਭੂਗੀ। ਹੁਣ ਤਾਂ ਮੇਰਾ ਕੰਮਾਂ ਦਾ ਬਹੁਤ ਜ਼ਿਆਦਾ ਟਾਈਮ ਹੋਇਆ ਪਿਆ ਵਾ। ਤੇ ਇੱਕ ਮੈਂ ਆਹ ਨਾ ਬੂਟ ਲਿਆਈ ਆ ਘਰੇ ਪਾਉਣ ਵਾਸਤੇ ਮੱਝਾਂ 'ਚ, ਰਬੜ ਦੇ, ਇਸ ਤਰ੍ਹਾਂ ਪੋਲੇ ਨੇ ਇਹ ਵੀ ਐਂ।